ਅੱਛਾ ਦੋਸਤੋ, ਠੰਡ ਦੇ ਵਿੱਚ ਅਗਰ ਤੁਹਾਨੂੰ ਗਰਮ-ਗਰਮ ਚਾਹ ਦੇ ਨਾਲ ਕ੍ਰਿਸਪੀ Tuna Sandwich ਮਿਲ ਜਾਵੇ ਤਾਂ ਕਿਆ ਹੀ ਬਾਤ ਹੈ। ਆਜੋ ਦੇਖੀਏ ਫਿਰ ਹੈਲਥੀ ਐਂਡ ਟੇਸਟੀ ਸੈਂਡਵਿਚ ਬਣਾਉਣ ਦੀ ਰੈਸਪੀ। ਸਭ ਤੋਂ ਪਹਿਲਾਂ ਲਵੋ ਤੁਸੀਂ ਥੋੜਾ ਜਿਹਾ ਬਟਰ, ਨੂੰ ਮਾਈਕਰੋ ਦੇ ਵਿੱਚ ਮੈਲਟ ਕਰ ਲਓ। ਹੁਣ ਇਹਦੇ ਵਿੱਚ ਪਾਓ ਤੁਸੀਂ ਇੱਕ ਸਪੂਨ ਗਾਰਲਿਕ ਜਿੰਜਰ ਦਾ ਪੇਸਟ, ਥੋੜਾ ਨਮਕ, ਚਿੱਲੀ ਫਲੇਕਸ ਤੇ ਕਸੂਰੀ ਮੇਥੀ। ਇਹ ਸਭ ਕੁਝ ਚੰਗੀ ਤਰ੍ਹਾਂ ਮਿਕਸ ਕਰ ਲਵੋ ਤੇ ਬਣ ਗਿਆ ਜੀ ਸਾਡਾ ਫਲੇਵਰਫੁਲ ਗਾਰਲਿਕ ਬਟਰ। ਤੁਸੀਂ ਨਮਕ ਤੇ ਚਿੱਲੀਜ਼ ਆਪਣੇ ਹਿਸਾਬ ਨਾਲ ਘੱਟ ਵੱਧ ਪਾ ਸਕਦੇ ਹੋ। ਹੁਣ ਦੂਜੇ ਪਾਸੇ ਤੁਸੀਂ ਟਿਊਨਾ ਲੈ ਕੇ ਉਹਦੇ ਵਿੱਚ ਇੱਕ ਟੇਬਲਸਪੂਨ ਮਿੰਟ ਯੋਗਰਟ ਮਿਲਾਓ ਤੇ ਇਹ ਮਿਕਸਚਰ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵੋ। ਅਗਰ ਤੁਸੀਂ ਟਿਊਨਾ ਨਹੀਂ ਖਾਂਦੇ ਹੋ ਤਾਂ ਤੁਸੀਂ ਵਾਈਟ ਚਣਿਆਂ ਨੂੰ ਮੈਸ਼ ਕਰਕੇ ਯੂਜ਼ ਕਰ ਸਕਦੇ ਹੋ। ਹੁਣ ਬ੍ਰੈਡ ਦੇ ਸਲਾਈਸ ਲਵੋ, ਵਾਈਟ ਜਾਂ ਬਰਾਊਨ, ਤੁਹਾਡੀ ਚੋਇਸ ਦੀ। ਇੱਕ ਸਲਾਈਸ ਤੇ ਟਿਊਨਾ ਮਿਕਸਚਰ ਸਪਰੈਡ ਕਰੋ, ਦੂਜੇ ਤੇ ਇੱਕ ਚੀਜ਼ ਸਲਾਈਸ ਰੱਖੋ ਤੇ ਦੋਨੋਂ ਸਲਾਈਸ ਨੂੰ ਕਲੋਜ਼ ਕਰ ਦਿਓ। ਦੋਨੋਂ ਸਾਈਡਸ ਤੇ ਜਿਹੜਾ ਤੁਸੀਂ ਗਾਰਲਿਕ ਬਟਰ ਰੈਡੀ ਕੀਤਾ ਹੈ, ਉਹ ਲਗਾਓ ਤੇ ਤਵੇ ਤੇ ਸੇਕੋ ਜਦੋਂ ਤੱਕ ਦੋਨੋਂ ਸਾਈਡਸ ਗੋਲਡਨ ਬਰਾਊਨ ਨਾ ਹੋ ਜਾਣ। ਨਾਲ ਹੀ ਗੈਸ ਤੇ ਅਸੀਂ ਮਸਾਲਾ ਚਾਹ ਰੱਖੀ ਹੋਈ ਆ, ਕਿਉਂਕਿ ਇਹ ਸੈਂਡਵਿਚ ਚਾਹ ਤੋਂ ਬਗੈਰ ਤਾਂ ਬਿਲਕੁਲ ਅਧੂਰੇ ਹਨ। ਹੁਣ ਤੁਸੀਂ ਸੈਂਡਵਿਚ ਨੂੰ ਕੱਟ ਕਰ ਲਓ ਚਾਰ ਪੀਸ ਦੇ ਵਿੱਚ। ਇਹਨੂੰ ਤੁਸੀਂ ਚਟਨੀ ਨਾਲ ਸਰਵ ਕਰੋ ਤੇ ਇੰਜੋਏ ਕਰੋ ਆਪਣੇ ਗਰਮ-ਗਰਮ Tuna Garlic Sandwich ਮਸਾਲਾ ਚਾਹ ਦੇ ਨਾਲ। ਇਹ ਬਹੁਤ ਹੀ ਟੇਸਟੀ, ਹੈਲਥੀ ਤੇ protein ਪੈਕਡ ਹੈ, ਬੱਚਿਆਂ ਵਾਸਤੇ ਤੇ ਵੱਡਿਆਂ ਵਾਸਤੇ ਵੀ। ਟਿਊਨਾ ਵਿੱਚ ਲੀਨ protein ਹੁੰਦਾ ਹੈ, ਜੋ ਮਸਲ ਬਣਾਉਣ ਤੇ ਰਿਪੇਅਰ ਕਰਨ ਵਿੱਚ ਮਦਦ ਕਰਦਾ ਹੈ। ਟਿਊਨਾ ਵਿੱਚ ਓਮੇਗਾ ਥ੍ਰੀ ਤੇ ਫੈਟੀ ਐਸਿਡਸ ਹੁੰਦੇ ਨੇ, ਜੋ ਦਿਲ ਤੇ ਦਿਮਾਗ ਦੀ ਸਿਹਤ ਨੂੰ ਸਪੋਰਟ ਕਰਦੇ ਨੇ। ਇਹ ਇੱਕ ਕੰਪਲੀਟ ਮਿਨੀ ਮੀਲ ਹੈ, ਕਿਉਂਕਿ ਇਹਦੇ ਵਿੱਚ ਤੁਹਾਨੂੰ ਕਾਰਬਸ, protein ਤੇ ਹੈਲਥੀ ਫੈਟਸ ਮਿਲਦੇ ਨੇ।